ਕਹਿੰਦੇ ਨੇ, ਏਕ ਭਗਤ ਭਗਵਾਨ ਜਿਹ ਪ੍ਰਾਨੀ ਕੈ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹੇ ਤਨ। ਇਸ ਤਰ੍ਹਾਂ ਉਸ ਮਨੁੱਖ ਦੇ ਜਿਹੜਾ ਤਨ ਹੈ ਉਹ ਹੋ ਜਾਂਦਾ ਹੈ ਜਿਹੜਾ ਸਤਿਗੁਰੂ ਦਾ ਨਾਮ ਨਹੀਂ ਜਪਦਾ। ਸੋ ਸਾਡੇ ਉੱਤੇ ਬਖਸ਼ਿਸ਼ ਹੈ ਕਿ ਅਸੀਂ ਨਾਮ ਜਪ ਰਹੇ ਹਾਂ। ਸਤਿਗੁਰਾਂ ਨੇ ਅੱਗੇ ਇਹ ਵੀ ਦੱਸਿਆ ਕਿ ਹੋਰ ਵੀ ਗੁਰਬਾਣੀ ਦੇ ਵਿੱਚ ਉਦਾਹਰਨ ਦਿੱਤੇ ਨੇ ਸੱਚੇ ਪਾਤਸ਼ਾਹ ਜੀ ਨੇ, ਹਾਥੀ ਦਾ ਉਦਾਹਰਨ ਦਿੱਤਾ ਹੈ। ਕਹਿਣ ਲੱਗੇ ਕਿ ਹਾਥੀ ਜਿਹੜਾ ਹੈ ਬਹੁਤ ਹੀ ਬਲਸ਼ਾਲੀ ਹੁੰਦਾ ਹੈ। ਜੇ ਸੌ ਮਨੁੱਖ, ਦੋ ਸੌ ਮਨੁੱਖ ਵੀ ਉਸ ਨੂੰ ਫੜਨ ਦਾ ਯਤਨ ਕਰੇ ਤਾਂ ਹਾਥੀ ਜਿਹੜਾ ਫੜਿਆ ਨਹੀਂ ਜਾ ਸਕਦਾ। ਪਰ ਉਹ ਆਪਣੇ ਵਿਕਾਰੀ ਬਿਰਤੀ ਕਰਕੇ, ਆਪਣੇ ਕਾਮੀ ਸੁਭਾਅ ਕਰਕੇ ਮਨੁੱਖ ਜਿਹੜਾ ਉਸ ਨੂੰ ਫੜ ਲੈਂਦਾ ਹੈ। ਕਿਸ ਤਰ੍ਹਾਂ ਫੜ ਲੈਂਦਾ ਹੈ ਕਿ ਜੰਗਲ ਦੇ ਵਿੱਚ ਜਦੋਂ ਸ਼ਿਕਾਰੀ ਫੜਨ ਜਾਂਦਾ ਹੈ, ਉਹ ਕੀ ਕਰਦਾ ਹੈ ਕਿ ਹਥਨੀ ਇੱਕ ਕਾਗਜ਼ ਦੀ ਵੱਡੀ ਸਾਰੀ ਬਣਾ ਕੇ ਉਹ ਖੜੀ ਕਰ ਦਿੰਦਾ ਹੈ ਔਰ ਕੋਲ ਉਸਦੇ ਵੱਡਾ ਖੱਡਾ ਜਿਹੜਾ ਉਹ ਪੱਟ ਦਿੰਦੇ ਨੇ। ਹਾਥੀ ਜਿਹੜਾ ਆਪਣੇ ਸੁਭਾਅ ਦੇ ਕਰਕੇ, ਆਪਣੇ ਵਿਕਾਰੀ ਬਿਰਤੀ ਦੇ ਕਰਕੇ ਜਦੋਂ ਉੱਥੇ ਆਉਂਦਾ ਹੈ ਤਾਂ ਉਸ ਖੱਡੇ ਦੇ ਵਿੱਚ ਡਿੱਗ ਜਾਂਦਾ ਹੈ। ਉਹ ਸ਼ਿਕਾਰੀ ਉਸ ਨੂੰ ਫੜ ਕੇ ਲੈ ਆਉਂਦਾ ਹੈ ਤੇ ਸਰਕਸ ਦੇ ਵਿੱਚ ਆਪਣੇ ਇਸ਼ਾਰਿਆਂ ਦੇ ਉੱਤੇ ਉਸ ਤੇ ਭੁੱਖੇ ਰੱਖ ਕੇ ਉਸ ਨੂੰ ਆਪਣੇ ਵੱਸ।